ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਤਿਕ ਕਰਮ ਕਮਾਵਣੇ ਦੋਸ ਨ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਕਤਿਕ ਕਰਮ ਕਮਾਵਣੇ ਦੋਸ ਨ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਬੇਮੁਖ ਹੋਏ RAM ਤੇ ਲਗਨ ਜਨਮ ਵਿਜੋਗ। ਖਿਨ ਮਹਿ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਵਿੱਚ ਨਾ ਕੋਈ ਕਰ ਸਕੈ ਕਿਸ ਤੈ ਰੋਵਹਿ ਰੋਜ। ਕੀਤਾ ਕਿਛੂ ਨ ਹੋਵਈ ਲਿਖਿਆ ਧੁਰ ਸੰਜੋਗ। ਵਡਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੇ ਸਭ ਵਿਯੋਗ। ਨਾਨਕ ਕਉ ਪ੍ਰਭ ਰਾਖ ਲੇਹ ਮੇਰੇ ਸਾਹਿਬ ਬੰਦੀ ਮੋਚ। ਕਤਿਕ ਹੋਵੈ ਸਾਧ ਸੰਗ ਬਿਨਸੇ ਸਭੇ ਸੋਚ। ਨਾਨਕ ਕਉ ਪ੍ਰਭ ਰਾਖ ਲੇਹ ਮੇਰੇ ਸਾਹਿਬ ਬੰਦੀ ਮੋਚ। ਕਤਿਕ ਹੋਵੈ ਸਾਧ ਸੰਗ ਬਿਨਸੇ ਸਭੇ ਸੋਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਕਤਿਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ। ਕੱਤਕ ਦੀ ਸੁਹਾਵਣੀ ਰੁੱਤ ਦੇ ਵਿੱਚ ਜੋ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਆਰਾਧਦੇ ਨੇ, ਉਹਨਾਂ ਦਾ ਅੰਦਰ ਦਾ ਹਿਰਦਾ ਜਿਹੜਾ ਹੈ ਉਹ ਬੜਾ ਸੁਹਾਵਣਾ ਸੋਹਣਾ ਬਣ ਜਾਂਦਾ ਹੈ। ਅੰਦਰ ਦਾ ਹਿਰਦਾ ਕਿਹਦਾ ਸੋਹਣਾ ਹੁੰਦਾ ਹੈ? ਜਿਹਦੇ ਹਿਰਦੇ ਦੇ ਵਿੱਚ ਰੱਬ ਦੇ ਸੁਭ ਗੁਣ, ਸਤ ਸੰਤੋਖ, ਧੀਰਜ, ਧਰਮ, ਵਿਚਾਰ ਆ ਕੇ ਵਸ ਜਾਂਦੇ ਨੇ, ਉਸ ਦਾ ਅੰਦਰ ਦਾ ਹਿਰਦਾ ਜਿਹੜਾ ਸੋਹਣਾ ਹੋ ਜਾਂਦਾ ਹੈ, ਉਹ ਅੰਦਰੋਂ ਬਹੁਤ ਖੂਬਸੂਰਤ ਹੋ ਜਾਂਦਾ ਹੈ। ਪਰ ਇੱਕ ਉਹ ਮਨੁੱਖ ਨੇ ਜਿਹੜੇ ਕਰਮ ਉਲਟੇ ਸਿੱਧੇ ਕਰਦੇ ਨੇ ਤੇ ਫਿਰ ਦੋਸ਼ ਕਿਸੇ ਹੋਰ ਦੇ ਉੱਪਰ ਦਿੰਦੇ ਨੇ। ਤੇ ਮੇਰੇ ਪਾਤਸ਼ਾਹ ਕਹਿੰਦੇ ਨੇ, ਦੋਸ਼ ਨਾ ਕਾਹੂ ਜੋਗ, ਕਿਸੇ ਦੇ ਮੱਥੇ ਦੇ ਉੱਪਰ ਦੋਸ਼ ਨਹੀਂ ਲਗਾਏ ਜਾ ਸਕਦੇ, ਕਿਉਂਕਿ ਐ ਬੰਦਿਆ, ਜੋ ਤੂੰ ਕਰਮ ਕੀਤੇ ਨੇ, ਉਹ ਤੈਨੂੰ ਫਲ ਮਿਲਿਆ ਹੈ। ਆਹ ਨਵੀਂ ਉਦਾਹਰਣ ਮੈਂ ਆਪ ਜੀ ਦੇ ਸਾਹਮਣੇ ਰੱਖਾਂ। 7 ਅਕਤੂਬਰ ਸਨ 2025 ਦੀ ਗੱਲ ਹੈ, ਭਾਵ ਕਿ ਇਸੇ ਸਾਲ ਦੀ, ਇਹ ਮਹੀਨੇ ਦੀ, ਅਕਤੂਬਰ ਦੇ ਮਹੀਨੇ ਦੀ, ਜੰਮੂ ਦੇ ਵਿੱਚ ਇੱਕ ਗੁਰਦੁਆਰਾ ਸੀ ਕੌਲਪੁਰ ਦੇ ਵਿੱਚ। ਇਹ ਕੌਲਪੁਰ ਇੱਕ ਪਿੰਡ ਹੈ ਤੇ ਉੱਥੇ ਸਾਧ ਸੰਗਤ ਜੀ ਇੱਕ ਮਨਜੀਤ ਬਿੱਲਾ ਨਾਮ ਦਾ ਮਨੁੱਖ ਸੀ। ਹਾਲਾਂਕਿ ਬਾਹਰੀ ਤੌਰ ਤੇ ਉਹਦਾ ਸਰੂਪ ਜਿਹੜਾ ਸੀ ਨਾ, ਸਿੱਖੀ ਵਾਲਾ ਸੀ। ਮੈਂ ਸਿੰਘ ਇਸ ਵਾਸਤੇ ਨਹੀਂ ਨਾਮ ਨਾਲ ਲਗਾ ਰਿਹਾ ਕਿਉਂਕਿ ਉਹ ਸਿੰਘ ਦੇ ਲਾਇਕ ਨਹੀਂ, ਉਸ ਨੂੰ ਮਨਜੀਤ ਬਿੱਲਾ ਹੀ ਕਵਾਂਗੇ। ਉਸ ਨੇ ਇੱਕ ਦਿਨ ਜਾ ਕੇ ਗੁਰਦੁਆਰੇ ਸਾਹਿਬ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਮੰਗਿਆ। ਕਿਉਂ? ਕਿਉਂਕਿ ਨਾਲ ਹੀ ਉਸ ਦਾ ਘਰ ਸੀ ਤੇ ਉਸ ਨੇ ਉਸ ਨੂੰ ਡੇਰਾ ਬਣਾ ਰੱਖਿਆ ਸੀ। ਉੱਥੇ ਕਈ ਪ੍ਰਕਾਰ ਦੀਆਂ ਮੂਰਤੀਆਂ ਰੱਖੀਆਂ ਹੋਈਆਂ ਸਨ ਤੇ ਦੁਕਾਨ ਚੰਗੀ ਚੱਲ ਸਕੇ, ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ ਚਾਹੁੰਦਾ ਸੀ। ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਸ਼ਰਧਾਲੂਆਂ ਨੂੰ ਆਪਣੇ ਵੱਲ ਖਿੱਚਿਆ ਜਾਵੇ ਤਾਂ ਜੋ ਉਹਨਾਂ ਦੇ ਜੇਬ ਦੀ ਮਾਇਆ ਜਿਹੜੀ ਹੈ ਉਹਦੀ ਜੇਬ ਵਿੱਚ ਆ ਸਕੇ। ਇਸ ਵਾਸਤੇ ਉਹ ਇੱਕ ਦਿਨ ਗੁਰਦੁਆਰੇ ਸਾਹਿਬ ਗਿਆ ਅਤੇ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਉਹਨਾਂ ਨੂੰ ਦਿੱਤਾ ਜਾਵੇ। ਪਰ ਉਹਨਾਂ ਕਿਹਾ, ਬਈ ਦੇਖ, ਤੂੰ ਗੁਰੂ ਘਰ ਨਾਲੋਂ ਟੁੱਟਿਆ ਹੋਇਆ ਹੈ, ਤੂੰ ਮੂਰਤੀਆਂ ਦੀ ਪੂਜਾ ਕਰਦਾ ਹੈ, ਤੈਂ ਡੇਰਾ ਬਣਾ ਰੱਖਿਆ ਹੈ, ਤੂੰ ਆਪਣੇ ਆਪ ਨੂੰ ਮੱਥੇ ਟਿਕਾਉਂਦਾ ਹੈ, ਇਸ ਵਾਸਤੇ ਤੈਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਮਿਲੇਗਾ। ਆਪ ਨੂੰ ਪਤਾ ਹੈ, ਅੱਜ ਕਮੇਟੀ ਦੇ ਕੋਲ ਵੀ ਚਲੇ ਜਾਓ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਦੋਂ ਤੱਕ ਗੁਰਦੁਆਰੇ, ਲੋਕਲ ਗੁਰਦੁਆਰੇ ਦੀ ਕਮੇਟੀ ਨਹੀਂ ਲਿਖ ਕੇ ਦੇਵੇਗੀ ਤਾਂ ਤੁਹਾਨੂੰ ਸਰੂਪ ਨਹੀਂ ਮਿਲੇਗਾ ਗੁਰੂ ਗ੍ਰੰਥ ਸਾਹਿਬ ਜੀ ਦਾ, ਕਿਉਂਕਿ ਇਹ ਦੁਰਵਰਤੋਂ ਕਰਦੇ ਨੇ। ਫਿਰ ਸਾਧ ਸੰਗਤ ਜੀ, 7 ਅਕਤੂਬਰ ਦੇ ਰਾਤ ਦੇ 1:32 ਦੇ ਵਿੱਚ ਉਹ ਗੁਰਦੁਆਰਾ ਸਾਹਿਬ ਹਾਲ ਦੇ ਅੰਦਰ ਰਾਤ ਨੂੰ ਵੜਿਆ ਅਤੇ ਸਪਰੇਅ ਪੈਟਰੋਲ ਦੀ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸਰੂਪ ਜਿਹੜੇ ਸਨ, ਅਗਨ ਭੇਟ ਕਰ ਦਿੱਤੇ। ਸਾਧ ਸੰਗਤ ਜੀ, ਮੈਂ ਵੀਡੀਓ ਦੇਖੀ, ਉੱਥੋਂ ਦੀਆਂ ਸੰਗਤਾਂ ਧਾਹ ਮਾਰ ਕੇ ਰੋ ਰਹੀਆਂ ਨੇ।
ਔਰ ਉਹਨਾਂ ਦੇ ਦੁੱਖ ਨੂੰ ਬਿਆਨਿਆ ਨਹੀਂ ਜਾ ਸਕਦਾ, ਗਿਣਿਆ, ਮਾਪਿਆ ਤੇ ਤੋਲਿਆ ਨਹੀਂ ਜਾ ਸਕਦਾ, ਜਿਸ ਹਿਸਾਬ ਦੇ ਨਾਲ ਉਹ ਸੰਗਤਾਂ ਰੋ ਰਹੀਆਂ ਨੇ। ਕਿਉਂਕਿ ਜਿਵੇਂ ਮੁਸਲਮਾਨ ਵੀਰ ਕਹਿੰਦੇ ਨੇ ਨਾ, ਮੱਕੇ ਤੋਂ ਬਾਅਦ ਅੱਗੇ ਉਜਾੜ ਏ, ਇਸੇ ਤਰ੍ਹਾਂ ਸਿੱਖ ਵੀ ਕਹਿੰਦੇ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਅਦ ਅਗਾਂਹ ਜਿਹੜਾ ਕੋਈ ਸੋਚਦਾ ਹੈ, ਉਹਦੇ ਵਾਸਤੇ ਉਜਾੜ ਹੀ ਉਜਾੜ ਏ, ਉਹਦੇ ਵਾਸਤੇ ਦੁੱਖ ਹੀ ਦੁੱਖ। ਤੋ ਸਾਧ ਸੰਗਤ ਜੀ, ਫਿਰ ਸੰਗਤ ਦੇ ਮਨ ਵਿੱਚ ਵੀ ਰੋਸ ਆਇਆ। ਸੰਗਤ ਨੇ ਉਹਦੇ ਘਰ ਨੂੰ ਅੱਗ ਲਗਾਈ ਅਤੇ ਬੁਲਡੋਜ਼ਰ ਲਿਆ ਕੇ ਬਿਲਕੁਲ ਤੋੜ ਦਿੱਤਾ। ਇਹ ਹੁਣੇ ਦੀ ਗੱਲ ਹੈ, 7 ਅਕਤੂਬਰ ਦੀ। ਫਿਰ ਜਥੇਦਾਰ ਸਾਹਿਬ ਗੁਰਦੀਪ ਸਿੰਘ ਗੜਗੱਜ ਸਾਹਿਬ ਉੱਥੇ ਗਏ ਨੇ ਅਤੇ ਉੱਥੋਂ ਦੀ ਜਿਹੜੀ ਹਕੂਮਤ ਹੈ, ਉਹਨਾਂ ਨੂੰ ਵੀ ਆਦੇਸ਼ ਦਿੱਤਾ ਹੈ ਕਿ ਜਿਨ੍ਹਾਂ ਸਿੱਖਾਂ ਨੇ ਮਕਾਨ ਤੋੜਿਆ, ਉਹਨਾਂ ਉੱਪਰ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ ਔਰ ਸਾਰੀ ਕਾਰਵਾਈ ਉਸ ਦੇ ਉੱਪਰ ਹੋਵੇ ਜਿਸ ਨੇ ਜੀਵੰਤ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਗਨ ਦੇ ਹਵਾਲੇ ਕੀਤਾ। ਤੋ ਸਾਧ ਸੰਗਤ ਜੀਓ, ਇਸ ਤਰ੍ਹਾਂ ਬੰਦਾ ਕਰਮ ਤਾਂ ਕਰਦਾ ਹੈ, ਕਰਮ ਕਰਦਿਆਂ ਹੋਇਆਂ ਕਈ ਵਾਰ ਬੰਦਾ ਇਹ ਕਹਿੰਦਾ ਹੈ ਕਿ ਆਹ ਗੁਰਦੁਆਰੇ ਦੇ ਵਿੱਚ ਜੋ ਕੁਝ ਵੀ ਰੱਖਿਆ, ਇਹ ਮੇਰਾ। ਪਰ ਯਾਦ ਰੱਖਣਾ, ਇੱਥੇ ਇੱਕ ਸੂਈ ਵੀ ਜੋ ਹੈ ਨਾ, ਉਹ ਗੁਰੂ ਪੰਥ ਦੀ ਹੁੰਦੀ ਹੈ। ਜੋ ਗੁਰਦੁਆਰੇ ਸਾਹਿਬ ਦੀ ਵਸਤੂ ਹੈ ਨਾ, ਉਹ ਕਿਸੇ ਨਿੱਜੀ ਦੀ ਨਿੱਜ ਦੀ ਨਹੀਂ ਹੈ। ਲੇਕਿਨ ਜੋ ਇਹ ਗੱਲ ਸਮਝਦੇ ਨੇ ਤੇ ਉਹ ਇਹੋ ਜਿਹੇ ਕਰਮ ਕਰਦੇ ਨੇ, ਜਿਸ ਤਰ੍ਹਾਂ ਕਿ ਬਾਬਾ ਮਿਹਰਬਾਨ ਹਰ ਜੀ, ਇਹਨਾਂ ਨੇ ਵੀ ਇਹ ਕਰਮ ਕੀਤੇ ਸਨ, ਕੁਕਰਮ, ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਛੇਵਾਂ ਗੁਰੂ ਸਾਬਤ ਕੀਤਾ। ਸਾਧ ਸੰਗਤ ਜੀ, ਗਿਆਨੀ ਪਿੰਦਰਪਾਲ ਸਿੰਘ ਜੀ ਕਥਾ ਕਰਦੇ ਹੋਇਆਂ ਕਹਿ ਰਹੇ ਸਨ ਕਿ ਜਿਹੜੀ ਇਹਨਾਂ ਦੀ ਹਰ ਜੀ ਤੇ ਮਿਹਰਬਾਨ ਦੀ ਕੱਚੀ ਬਾਣੀ ਹੈ ਨਾ, ਇਸ ਦੇ ਉੱਪਰ ਵੀ PhDਆਂ ਹੋ ਰਹੀਆਂ ਨੇ। ਤਾਂ ਕਹਿੰਦੇ ਇੱਕ ਦਿਨ ਉਹ ਕਿਤਾਬ ਹੈ, ਉਸ ਕਿਤਾਬ ਨੂੰ ਕਹਿੰਦੇ ਮੈਂ ਪੜ੍ਹ ਲਿਆ ਤੇ ਸਾਰੀ ਰਾਤ ਨੀਂਦ ਨਹੀਂ ਆਈ। ਉਹਨਾਂ ਨੇ ਲਿਖਿਆ ਹੈ ਮਹਿਲਾ ਛੇਵਾਂ, ਤੇ ਛੇਵੇਂ ਪਾਤਸ਼ਾਹ ਨੇ ਬਾਣੀ ਇਸੇ ਵਾਸਤੇ ਨਹੀਂ ਉਚਾਰਨ ਕੀਤੀ ਕਿਉਂਕਿ ਕੱਚੀ ਬਾਣੀ ਉਚਾਰਨ ਲੱਗ ਪਏ ਸੀ। ਮਹਿਲਾ ਛੇਵਾਂ, ਮਹਿਲਾ ਸੱਤਵਾਂ ਤੇ ਮਹਿਲਾ ਅੱਠਵਾਂ, ਇਹਨਾਂ ਤਿੰਨਾਂ ਗੁਰੂ ਸਾਹਿਬ ਨੇ, ਚੌਥੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਾਣੀ ਉਚਾਰਨ ਨਹੀਂ ਕੀਤੀ। ਤੇ ਇਹਨਾਂ ਨੇ ਬਾਣੀ ਉਚਾਰਨ ਕਰਕੇ ਨਾਨਕ ਸ਼ਬਦ ਨਾਲ ਲਗਾਇਆ, ਜਿਹੜੇ ਕਿ ਨਾਨਕ ਕੇਵਲ ਗੁਰੂ ਨਾਨਕ ਪਾਤਸ਼ਾਹ ਜਾਂ ਬਾਕੀ ਦੇ ਗੁਰੂ ਸਾਹਿਬਾਨ ਆਪਣੀ ਬਾਣੀ ਆਪਣੀ ਰਚਨਾ ਦੇ ਨਾਲ ਲਗਾ ਸਕਦੇ ਨੇ, ਹੋਰ ਕਿਸੇ ਨੂੰ ਇਹ ਪਾਵਰ ਨਹੀਂ ਹੈ। ਪਰ ਉਹਨਾਂ ਨੇ ਆਪਣੀ ਬਾਣੀ ਦੇ ਨਾਲ ਨਾਨਕ ਸ਼ਬਦ ਵਰਤਿਆ।
ਤਾਂ ਗਿਆਨੀ ਪਿੰਦਰਪਾਲ ਸਿੰਘ ਜੀ ਕਹਿੰਦੇ ਨੇ, ਜਿਨ੍ਹਾਂ ਨੇ ਕਦੀ ਬਾਣੀ ਨਹੀਂ ਪੜ੍ਹੀ, ਸੱਚਮੁੱਚ ਉਹ ਭੁਲੇਖਾ ਖਾ ਜਾਣਗੇ। ਜਿਨ੍ਹਾਂ ਨੇ ਕਦੇ ਕਦੇ ਬਾਣੀ ਪੜ੍ਹੀ, ਉਹ ਵੀ ਭੁਲੇਖਾ ਖਾ ਜਾਣਗੇ। ਕਿਉਂਕਿ ਜਿਸ ਤਰ੍ਹਾਂ ਅਸੀਂ ਕਈ ਵਾਰੀ ਪੜ੍ਹਦੇ ਨੇ, ਅਫੀਮ ਮਦ ਭਾਂਗ ਚਰਸ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਹ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ। ਇਹ ਬਾਣੀ ਵੀ ਉਹਨਾਂ ਦੀ ਇੱਕ ਅੱਛੀ ਬਾਣੀ ਹੈ। ਜਾਂ ਜਿਸ ਤਰ੍ਹਾਂ ਆਹ ਕਾਰਡ ਹੁੰਦੇ ਨੇ, ਕਾਰਡਾਂ ਦੇ ਉੱਪਰ ਲਿਖਾ ਦਿੰਦੇ ਨਾ, ਸਤਿਗੁਰ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ, ਦਾਸਾਂ ਕਾਜ ਆਪ ਸਵਾਰੇ, ਇਹ ਉਸ ਦੀ ਬੜੀ ਇਹ ਬਾਣੀ ਨਹੀਂ ਹੈ। ਬਹੁਤ ਸਾਰੀ ਚੀਜ਼ ਐਸੀ ਬਾਣੀ ਹੈ ਜਿਸ ਨੂੰ ਅਸੀਂ ਬਾਣੀ ਦਾ ਭੁਲੇਖਾ ਜਾਣ ਕੇ ਅਸੀਂ ਪੜ੍ਹਦੇ ਹਾਂ। ਇਹ ਤਾਂ ਮੈਂ ਕੇਵਲ ਮਾਤਰ ਉਦਾਹਰਨ ਦਿੱਤੀ, ਉਹਨਾਂ ਦੀਆਂ ਬਾਣੀ ਪੰਕਤੀਆਂ ਬਹੁਤ ਸਾਰੀਆਂ ਪ੍ਰਚਲਿਤ ਨੇ। ਤਾਂ ਸਿੱਖ ਨੂੰ ਸੁਚੇਤ ਹੋਣ ਦੀ ਲੋੜ ਹੈ। ਤੇ ਇਸ ਲਈ ਜਿਹੜਾ ਸਿੱਖ ਹੈ ਨਾ, ਉਹ ਪੱਕੀ ਬਾਣੀ, ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ, ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਖਾਣੀ। ਤੇ ਉਹ ਲੋਕ ਕੱਚੇ ਨੇ ਜਿਹੜੇ ਕੱਚੀ ਬਾਣੀ ਪੜ੍ਹਦੇ ਨੇ ਤੇ ਜਿਹੜੇ ਕੱਚੀ ਬਾਣੀ ਸੁਣਦੇ ਨੇ। ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਜਿਹੜੇ ਕੁਕਰਮ ਕਰਦੇ ਨੇ, ਫਿਰ ਉਹਨਾਂ ਦੇ ਅੰਦਰ ਤੂਫਾਨ ਪੈਦਾ ਹੁੰਦਾ ਹੈ। 1161 ਅੰਗ ਤੇ ਸ਼ਬਦ ਹੈ, ਦਿਲ ਖਲਹਲ ਜਰਦ ਰੂਹ ਬਾਨੀ, ਛੋੜ ਕਤੇਬ ਕਰੇ ਸ਼ੈਤਾਨੀ, ਦੁਨੀਆ ਦੋਸ ਰੋਸ ਹੈ ਲੋਈ, ਆਪਣਾ ਕੀਆ ਪਾਵੇ ਸੋਈ। ਦਿਲ ਖਲਹਲ, ਖਲਹਲ ਦਾ ਮਤਲਬ ਗੜਬੜ, ਵਿਕਾਰਾਂ ਦੇ ਤੂਫਾਨ ਅੰਦਰ ਹਿਰਦੇ ਦੇ ਵਿੱਚ ਜਦੋਂ ਪੈਦਾ ਹੁੰਦੇ ਨੇ, ਦਿਲ ਖਲਹਲ ਜਰਦ ਰੂਹ ਬਾਨੀ, ਉਹਦੇ ਮੂੰਹ ਦੀ ਜਿਹੜੀ ਰੰਗਤ ਹੈ ਨਾ, ਉਹ ਵੀ ਪੀਲੀ ਪੈ ਜਾਂਦੀ ਏ। ਇੱਕ ਰੰਗ ਆਉਂਦਾ ਹੈ ਤੇ ਇੱਕ ਰੰਗ ਜਾਂਦਾ ਹੈ। ਜੋ ਗੁਰੂ ਘਰ ਦੇ ਨਾਲੋਂ ਟੁੱਟ ਕੇ ਤੇ ਕਰੇ ਸ਼ੈਤਾਨੀ, ਜੋ ਗੁਰੂ ਘਰ ਨਾਲੋਂ ਟੁੱਟ ਕੇ ਸ਼ੈਤਾਨੀਆਂ ਕਰਦਾ ਹੈ, ਚਾਹੇ ਫਿਰ ਉਹ ਗੁਰਦੁਆਰੇ ਰੋਜ਼ ਆਵੇ, ਜਾਂ ਉਹ ਰੋਜ਼ ਕਥਾ ਵੀ ਕਰੇ, ਜਾਂ ਉਹ ਰੋਜ਼ ਕੀਰਤਨ ਵੀ ਕਰੇ ਤੇ ਸੁਣੇ ਵੀ, ਤੇ ਜੇ ਉਹਦੇ ਮਨ ਵਿੱਚ ਸ਼ੈਤਾਨੀਅਤ ਵਸੀ ਹੈ, ਤਾਂ ਫਿਰ ਇੱਕ ਦਿਨ ਦੇਖਣਾ ਉਹ ਆਪਣਾ ਕੀਤਾ ਪਾਵੇਗਾ। ਜਿਵੇਂ ਮੈਂ ਅਨੇਕਾਂ ਉਦਾਹਰਨਾਂ ਆਪ ਸੰਗਤਾਂ ਦੇ ਸਾਹਮਣੇ ਪੇਸ਼ ਕਰ ਸਕਦਾ। ਗੁਲਾਬ ਰਾਏ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਰਸਤੇ ਦੇ ਵਿੱਚੋਂ ਭਤੀਜਾ ਲੱਗਦਾ ਸੀ। ਸਾਧ ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਦਾ ਕਿਲ੍ਹਾ ਖਾਲੀ ਕੀਤਾ, ਤਾਂ ਉਦੋਂ ਬਾਅਦ ਪਤਾ ਹੈ ਕੀ ਹੋਇਆ? ਰਸਤੇ ਦੇ ਵਿੱਚ ਸ਼ਾਮ ਚੰਦ ਤੇ ਇਹ ਗੁਲਾਬ ਰਾਏ ਮਿਲੇ। ਇਹਨਾਂ ਨੇ ਆਖਿਆ ਕਿ ਗੁਰੂ ਸਾਹਿਬ ਜੀ, ਸਾਡੇ ਵਾਸਤੇ ਕੁਝ ਕਰ ਦਿਓ। ਦੇਖ ਲਓ, ਗੁਰੂ ਜੀ ਉਸ ਵੇਲੇ ਚਾਰੇ ਪਾਸੋਂ ਦੁਸ਼ਮਣੀ ਫੌਜਾਂ ਨਾਲ ਘਿਰੇ ਹੋਏ ਸਨ। ਉਹਨਾਂ ਨੇ ਇੱਕ ਕਾਗਜ਼ ਤੇ ਲਿਖ ਕੇ ਦਿੱਤਾ ਮੇਦਨੀ ਪ੍ਰਕਾਸ਼ ਨੂੰ, ਰਾਜਾ ਸੀ ਨਾ ਜੋ, ਤਾਂ ਉਸ ਨੂੰ ਆਖਿਆ ਬਈ ਇਹ ਮੇਰੇ ਭਤੀਜੇ ਨੇ ਤੇ ਇਹਨਾਂ ਦਾ ਕੁਝ ਕਰ ਦਿੱਤਾ ਜਾਵੇ। ਤਾਂ ਉਹਨਾਂ ਨੂੰ ਇੱਕ ਪਿੰਡ ਉਹਨਾਂ ਨੇ ਪਟੇ ਤੇ ਲਿਖ ਦਿੱਤਾ। ਤਾਂ ਇਹ ਬਾਅਦ ਦੇ ਵਿੱਚ ਗੁਰੂ ਬਣ ਕੇ ਬੈਠ ਗਿਆ। ਅਨੰਦਪੁਰ ਸਾਹਿਬ ਦੇ ਵਿੱਚ ਇਹਨੇ ਗੱਦੀਆਂ ਲਗਾਈਆਂ। ਅਨੰਦਪੁਰ ਦੇ ਵਿੱਚ ਇਹ ਗੁਲਾਬ ਰਾਏ ਗੁਰੂ ਬਣ ਕੇ ਬੈਠਾ ਤੇ ਦਿੱਲੀ ਦੇ ਵਿੱਚ ਅਜੀਤ ਸਿੰਘ ਗੁਰੂ ਬਣ ਕੇ ਬੈਠ ਗਿਆ, ਜਿਹੜਾ ਪਾਲਕ ਪੁੱਤਰ ਸੀ। ਤੇ ਮਥੁਰਾ ਦੇ ਵਿੱਚ ਹਠੀ ਸਿੰਘ ਗੁਰੂ ਬਣ ਕੇ ਬੈਠ ਗਿਆ। ਪਰ ਇਹਨਾਂ ਦਾ ਅੰਤ ਜਿਹੜਾ ਹੈ ਨਾ, ਉਹ ਪਾਗਲ ਪਾਗਲ ਹੋ ਕੇ ਮਰੇ। ਇਹਨਾਂ ਦਾ ਸਾਰਾ ਪਰਿਵਾਰ ਮਰ ਗਿਆ। ਮੂੰਹ ਚੋਂ ਝੱਗਾਂ ਸੁੱਟਦੇ ਸੁੱਟਦੇ, ਦੀਵਾਰਾਂ ਨਾਲ ਟੱਕਰਾਂ ਮਾਰਦੇ ਮਾਰਦੇ ਇਹ ਮਰ ਗਏ। ਇਸ ਲਈ ਮੇਰੇ ਸਾਹਿਬ ਕਹਿੰਦੇ ਨੇ, ਦੱਦੇ ਦੋਸ਼ ਨਾ ਦੇਈ ਕਿਸੇ, ਦੋਸ਼ ਕਰਮਾਂ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਕਿਸੇ ਹੋਰ ਨੂੰ ਦੋਸ਼ ਨਾ ਦੇ, ਤੂੰ ਜੋ ਕਰਮ ਕੀਤੇ ਨੇ ਉਹ ਕਰਮਾਂ ਦਾ ਫਲ ਤੈਨੂੰ ਇਸੇ ਸੰਸਾਰ ਦੇ ਵਿੱਚ ਭੁਗਤਣਾ ਪਏ। ਇਸ ਲਈ ਮੇਰੇ ਪਾਤਸ਼ਾਹ ਕਹਿੰਦੇ ਨੇ, ਕਤਿਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਕਿਸੇ ਹੋਰ ਦੇ ਮੱਥੇ ਤੂੰ ਦੋਸ਼ ਨਹੀਂ ਮੜ ਸਕਦਾ, ਜੋ ਤੂੰ ਕਰਮ ਕੀਤੇ ਨੇ ਉਹਨਾਂ ਕਰਮਾਂ ਦਾ ਫਲ ਤੈਨੂੰ ਭੁਗਤਣਾ ਪਏਗਾ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਇੱਕ ਹੁੰਦੇ ਨੇ ਤਨ ਦੇ ਰੋਗ, ਇੱਕ ਹੁੰਦੇ ਨੇ ਮਨ ਦੇ ਰੋਗ। ਤੇ ਰੱਬ ਤੋਂ ਭੁੱਲਿਆਂ ਜਿਤਨੇ ਵੀ ਮਾਨਸਿਕ ਰੋਗ ਨੇ ਉਹ ਸਾਰੇ ਆ ਕੇ ਲੱਗ ਜਾਂਦੇ ਨੇ। ਤੇ ਸੰਸਾਰ ਦੇ ਵੱਡੇ ਹਿੱਸੇ ਨੂੰ ਇਹ ਰੋਗ ਲੱਗੇ ਹੋਏ ਨੇ, ਕਿਉਂਕਿ ਮੇਰੇ ਪਾਤਸ਼ਾਹ ਜੀ ਬਾਣੀ ਦਾ ਫਰਮਾਨ ਹੈ, ਜੋ ਜੋ ਦੀਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਇਹ ਸਤਿਗੁਰ ਇੱਕ ਰੋਗ ਤੋਂ ਰਹਿਤ ਨੇ ਅਤੇ ਹੋਰ ਸਾਰੇ ਰੋਗ ਦੇ ਵਿੱਚ ਜਕੜੇ ਹੋਏ। ਸਾਧ ਸੰਗਤ ਜੀ, ਇੱਕ ਵਾਰ ਪ੍ਰਸ਼ਾਦ ਦੇ ਤਾਂ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਵਾਹਿਗੁਰੂ ਪਰਮਾਤਮਾ ਤੋਂ ਭੁੱਲਣ ਕਰਕੇ ਮਨੁੱਖ ਨੂੰ ਜਿਤਨੇ ਵੀ ਇਹ ਸਾਰੇ ਰੋਗ ਨੇ ਉਹ ਆ ਕੇ ਚੰਬੜ ਜਾਂਦੇ ਨੇ। ਖਿਨਵੇਂ ਕੌੜੇ। ਫਿਰ ਪਾਤਸ਼ਾਹ ਜੀ ਅੱਗੇ ਆਖਦੇ ਹਨ, ਬੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ। ਜੋ RAM ਤੋਂ ਇੱਕ ਵਾਰੀ ਬੇਮੁਖ ਹੋ ਗਏ ਨਾ, ਫਿਰ ਉਹਨਾਂ ਨੂੰ ਲੱਗਨ ਜਨਮ ਵਿਜੋਗ ਲੰਮਾ ਵਿਛੋੜਾ ਪੈਂਦਾ ਹੈ। ਬੜੀ ਦੂਰ ਚਲੇ ਜਾਂਦੇ ਨੇ ਉਹ ਗੁਰੂ ਤੋਂ ਟੁੱਟ ਕੇ, ਅਕਾਲ ਪੁਰਖ ਤੋਂ ਟੁੱਟ ਕੇ। ਤੇ ਫਿਰ ਕਿਉਂਕਿ ਉਹ ਮਾਇਆ ਦੇ ਆਸਰੇ ਆਪਣੀ ਜ਼ਿੰਦਗੀ ਦੇ ਪੁਲਛਰੇ ਹੁੰਦੇ ਨੇ। ਫਿਰ ਕੀ ਹੁੰਦਾ ਹੈ? ਖਿਨਮੇ ਕੌੜੇ ਹੋਏ ਗਏ ਜਿਤਨੇ ਮਾਇਆ ਭੋਗ। ਇਹ ਖਿੰਨ ਦੇ ਵਿੱਚ ਆ ਮਾਇਆ ਦੇ ਜਿਤਨੇ ਪਦਾਰਥ ਨੇ ਉਹ ਕੌੜੇ ਹੋ ਜਾਂਦੇ ਨੇ, ਉਹਨੂੰ ਕੌੜੇ ਆਪਣੇ ਆਪ ਲੱਗਦੇ ਨੇ। ਮੈਂ ਉਦਾਹਰਣ ਦਿੰਦਾ, ਜਿਸ ਤਰ੍ਹਾਂ ਕਿ ਜਦੋਂ ਕਰੋਨਾ ਆਇਆ ਸੀ ਨਾ, ਤਾਂ ਬੜੇ ਬੜੇ ਜਿਹੜੇ ਅਮੀਰ ਪਰਿਵਾਰ ਸਨ ਇਟਲੀ ਦੇ ਵਿੱਚ, ਤੇ ਉਹਨਾਂ ਦੀ ਅੱਖਾਂ ਦੇ ਸਾਹਮਣੇ ਉਹਨਾਂ ਦੇ ਧੀਆਂ ਪੁੱਤਰ ਮਰ ਗਏ, ਉਹਨਾਂ ਦੇ ਸਾਕ ਸੰਬੰਧੀ ਮਰ ਗਏ ਕਰੋਨਾ ਦੀ ਚਪੇਟ ਵਿੱਚ ਆ ਕੇ। ਤੇ ਫਿਰ ਉਹ ਜਿਹੜੇ ਡਾਲਰ ਸਨ ਨਾ, ਉਹਨਾਂ ਨੇ ਰੋਡਾਂ ਦੇ ਉੱਪਰ ਸੁੱਟ ਦਿੱਤੇ ਕਿ ਇਹ ਮਾਇਆ ਅਸੀਂ ਇਕੱਠੀ ਕੀਤੀ ਸੀ, ਇਹ ਮਾਇਆ, ਇਹ ਦੌਲਤ ਕਿਸੇ ਸਾਡੇ ਕੰਮ ਨਹੀਂ ਆਈ। ਤੇ ਉਸ ਨੇ ਨਿਰਾਸ਼ ਹੋ ਕੇ ਰੋਂਦਿਆਂ ਹੋਇਆਂ ਦੁਨੀਆ ਨੂੰ ਦੁਹਾਈ ਦੇ ਕੇ ਉਹ ਸਾਰੇ ਡਾਲਰ ਰੋਡ ਦੇ ਉੱਪਰ ਸੁੱਟ ਦਿੱਤੇ ਤੇ ਆਖਿਆ ਬੁਲੰਦ ਆਵਾਜ਼ ਦੇ ਵਿੱਚ ਕਿ ਦੁਨੀਆ ਦੇ ਲੋਕੋ, ਜੇ ਸੁੱਖ ਚਾਹੁੰਦੇ ਹੋ ਤਾਂ ਅਕਾਲ ਪੁਰਖ ਦੇ ਨਾਲ ਆਪਣੇ ਆਪਣੇ ਇਸ਼ਟ ਨੂੰ ਮੰਨੋ, ਜਿਸ ਤਰ੍ਹਾਂ ਤੁਸੀਂ ਮੰਨਦੇ ਹੋ। ਤੇ ਆ ਜਿਹੜੇ ਮਾਇਆ ਹੈ, ਇਹ ਮਾਇਆ ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੁਝੇ ਕੋਇ। ਹਾਂ, ਇਹ ਸੰਸਾਰ ਦੇ ਜਿਹੜੇ ਕੰਮ ਨੇ, ਇਹ ਮਾਇਆ ਦੇ ਨਾਲ ਚੱਲਦੇ ਨੇ, ਪਰ ਅਗਾਂਹ ਜੋ ਹੈ ਉਹ ਮਾਇਆ ਸਾਥ ਨਹੀਂ ਜਾਂਦੀ, ਸਾਥ ਨਹੀਂ ਦਿੰਦੀ। ਇਹ ਤਾਂ ਸਗੋਂ ਖਿਨ ਮਹਿ ਕੌੜੇ ਹੋਏ ਗਏ ਜਿਤਨੇ ਮਾਇਆ ਭੋਗ। ਫਿਰ ਪਾਤਸ਼ਾਹ ਕਹਿੰਦੇ ਨੇ, ਵਿੱਚ ਨਾ ਕੋਈ ਕਰ ਸਕੇ ਕਿਸ ਤੇ ਰੋਵੇ ਰੋਜ਼। ਫਿਰ ਇਹ ਬੰਦਾ ਰੋਂਦਾ ਹੈ, ਹਾਹਾਕਾਰ ਕਰਦਾ ਹੈ, ਕਿਉਂਕਿ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਥਨ ਮਾਧਾਣੀਆਂ, ਜੋ ਮੱਥੇ ਧਰਮਰਾਏ ਰੋਂਦਾ ਹੈ, ਫਿਰ ਉਹਦੇ ਵਿੱਚ ਕੌਣ ਬਚਾਅ ਕਰ ਸਕਦਾ ਹੈ? ਕਿਉਂਕਿ ਤੂੰ ਜੋ ਕਰਮ ਕੀਤੇ ਨੇ ਬੰਦਿਆ, ਉਹ ਕਰਮਾਂ ਦਾ ਫਲ ਤੇ ਤੈਨੂੰ ਭੁਗਤਣਾ ਪੈਣਾ ਹੈ। ਇਹ ਗੱਲ ਵੱਖਰੀ ਹੈ ਬਈ ਕੋਈ ਵੀਰ ਜਲਦੀ ਜੰਮ ਪੈਂਦੇ ਨੇ ਤੇ ਕੋਈ ਜਿਹੜੇ ਨੇ ਕਾਫੀ ਦੇਰ ਬਾਅਦ ਜਨਮ ਲੈਂਦੇ ਨੇ, ਪਰ ਉਹ ਜੰਮਦੇ ਜ਼ਰੂਰ ਨੇ। ਜਿਹੋ ਜਿਹੇ ਅਸੀਂ ਕਰਮ ਬੀਜੇ ਨੇ, ਕਰਮਾਂ ਦਾ ਫਲ ਸਾਨੂੰ ਭੁਗਤਣਾ ਪਏਗਾ। ਕੀਤਾ ਕਿਛੁ ਨ ਹੋਵਈ ਲਿਖਿਆ ਧੁਰ ਸੰਜੋਗ। ਫਿਰ ਸਾਡੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਵਾਹਿਗੁਰੂ ਵੱਲੋਂ ਲੇਖ ਲਿਖੇ ਜਾਂਦੇ। ਹੁਣ ਮੰਨ ਲਓ ਅਸੀਂ ਬੁਰਾ ਕੰਮ ਕਰ ਰਹੇ ਹਾਂ, ਤਾਂ ਸਾਡੇ ਮੱਥੇ ਦੇ ਉੱਪਰ ਜਾਂ ਸਾਡੇ ਹਿਰਦੇ ਦੇ ਉੱਪਰ ਇਹ ਸੰਸਕਾਰ ਲਿਖੇ ਜਾਣੇ ਨੇ। ਇਹ ਅਸਾਂ ਹੁਣ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣੇ ਹਨ, ਫਿਰ ਉਹਦੇ ਵਿੱਚ ਕੋਈ ਬਚਾਅ ਨਹੀਂ ਕਰ ਸਕਦਾ। ਵਡਭਾਗੀ ਮੇਰਾ ਪ੍ਰਭ ਮਿਲੇ ਤਾਂ ਉਤਰੇ ਸਭ ਵਿਯੋਗ। ਜੇ ਵੱਡਿਆਂ ਭਾਗਾਂ ਕਰਕੇ ਮੇਰਾ ਪ੍ਰਭੂ ਅਕਾਲ ਪੁਰਖ ਪਰਮਾਤਮਾ ਮਿਲ ਜਾਵੇ, ਤਾਂ ਫਿਰ ਸਾਰੇ ਝੋਰੇ ਜਿਹੜੇ ਨੇ, ਦੁੱਖ ਮੁਸੀਬਤਾਂ, ਉਹ ਦੂਰ ਹੋ ਜਾਂਦੀਆਂ ਨੇ। ਨਾਨਕ ਕੋ ਪ੍ਰਭ ਰਾਖ ਲੇ ਮੇਰੇ ਸਾਹਿਬ ਬੰਦੀ ਮੋਚ। ਮੇਰੀ ਤਾਂ ਬੇਨਤੀ ਹੈ, ਹੇ ਵਾਹਿਗੁਰੂ, ਆਪ ਦੇ ਚਰਨਾਂ ਵਿੱਚ ਮੈਨੂੰ ਰੱਖ ਲੈ ਕਿਰਪਾ ਕਰਕੇ, ਤੇ ਇਹਨਾਂ ਵਿਕਾਰਾਂ ਤੋਂ, ਇਸ ਮਾਇਆਵਕ ਪਦਾਰਥਾਂ ਤੋਂ, ਮੋਹ ਤੋਂ, ਇਹਨਾਂ ਸਭ ਕੁਝ ਤੋਂ ਬਚਾ ਕੇ ਮੈਨੂੰ ਹੇ ਵਾਹਿਗੁਰੂ ਤੂੰ ਰੱਖ ਲੈ, ਤੇ ਮੇਰੇ ਜਿਤਨੇ ਬੰਧਨ ਹਨ, ਉਹਨਾਂ ਸਾਰੇ ਬੰਧਨਾਂ ਨੂੰ ਤੋੜ ਦੇ। ਕਤਿਕ ਹੋਵੇ ਸਾਧ ਸੰਗ ਬਿਨਸੈ ਸਭੇ ਸੋਚ। ਤਾਂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਕਤਕ ਦੀ ਸੁਹਾਵਣੀ ਰੁੱਤ ਵਿੱਚ ਉਹਦਾ ਅੰਦਰ ਦਾ ਹਿਰਦਾ ਸੁਹਾਵਣਾ ਹੋ ਜਾਂਦਾ ਹੈ, ਸੋਹਣਾ ਹੋ ਜਾਂਦਾ ਹੈ, ਜਿੱਥੇ ਮੇਰੇ ਸਤਿਗੁਰ ਪਾਤਸ਼ਾਹ ਦੀ ਬਾਣੀ ਆ ਕੇ ਨਿਵਾਸ ਕਰਦੀ ਹੈ। ਤੋ ਸਾਧ ਸੰਗਤ ਜੀਓ, ਬਿਨਸੇ ਸਭੇ ਸੋਚ, ਜਿਹੜੇ ਮਾੜੇ ਸੋਚ ਤੇ ਵਿਚਾਰ ਨੇ, ਉਹ ਸਾਰੇ ਬਿਨਸ ਜਾਂਦੇ ਨੇ। ਫਿਰ ਹਿਰਦੇ ਦੇ ਵਿੱਚ ਚੰਗੇ ਸੁਭ ਗੁਣ ਉਤਪੰਨ ਹੁੰਦੇ ਹਨ। ਅਸੀਂ ਵੀ ਆਪਣੇ ਸਤਿਗੁਰਾਂ ਅੱਗੇ ਅਰਦਾਸ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ, ਇਹ ਜਿਹੜੇ ਬੁਰੇ ਸੰਸਕਾਰ ਹਨ, ਇਹਨਾਂ ਨੂੰ ਮਿਟਾ ਦਿਓ ਤੇ ਸਾਡੇ ਹਿਰਦੇ ਦੇ ਵਿੱਚ ਆਪ ਦੇ ਸੁਭ ਗੁਣ ਆ ਕੇ ਵਸ ਜਾਵਣ, ਤਾਂ ਕਿ ਸਾਡਾ ਅੰਦਰ ਦਾ ਹਿਰਦਾ ਸੋਹਣਾ ਸੋਭੀਕ ਹੋ ਜਾਵੇ। ਇਤਨੇ ਕੁ ਵਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ।